ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜੀ ਉਮੀਦ ਕਰਦਾ ਸਾਰੇ ਠੀਕ ਹੋਵੋਗੇ ਜੀ, ਰਾਜੀ ਖੁਸ਼ੀ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਉੱਤੇ ਜੀ, ਧਰਮਪਾਲ ਜੁਐਲਰਸ। ਸੋ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ ਪੁਰਾਣੇ ਸਮੇਂ ਦੇ ਰਾਣੀਹਾਰ ਨੇ ਜੀ, ਦਾਦੀ ਨਾਨੀ ਰਾਣੀਹਾਰ। ਸੋ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਬਣਾਏ ਨੇ ਆਪਾਂ, ਬਹੁਤ ਹੀ ਸ਼ੌਂਕ ਨਾਲ ਬਣਾਏ ਨੇ, ਪੂਰੀ ਰੀਝ ਨਾਲ ਬਣਾਏ ਨੇ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਡਿਜ਼ਾਈਨ ਬਹੁਤ ਹੀ ਪਿਆਰੇ। ਤੁਸੀਂ ਦੇਖ ਸਕਦੇ ਹੋ ਰਾਣੀਹਾਰ ਆਪਾਂ ਰੈਡੀ ਕੀਤਾ ਜੀ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਡਿਜ਼ਾਈਨ ਦੇਖ ਸਕਦੇ ਹੋ, ਪ੍ਰੋਪਰ ਇੱਕ ਬ੍ਰਾਈਡਲ ਲੁੱਕ ਜਿਹੜੀ ਹੈਗੀ ਆ, ਬਹੁਤ ਸੋਹਣਾ ਡਿਜ਼ਾਈਨ ਹੈ। ਟਿੱਕਾ ਦੇਖੋ ਤੁਸੀਂ, ਪ੍ਰੋਪਰ ਸ਼ੇਪ ਦੇ ਵਿੱਚ ਹੈ ਜੀ, ਪੂਰੀ ਸਾਈਜ਼ ਮੁਤਾਬਿਕ ਤੁਸੀਂ ਦੇਖ ਸਕਦੇ ਹੋ ਪ੍ਰੋਪਰ, ਤੇ ਬਹੁਤ ਸੋਹਣਾ ਡਿਜ਼ਾਈਨ। ਇੱਕ ਵਾਰੀ ਪ੍ਰੋਪਰ ਸਾਰੀ ਲੁੱਕ ਦਿਖਾ ਦਿਓ ਰਾਣੀਹਾਰ ਦੀ। ਬਹੁਤ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਇੱਕ ਬ੍ਰਾਈਡਲ ਲੁੱਕ ਦੇ ਵਿੱਚ ਜਿਹੜਾ ਹੈਗਾ ਜੀ ਰਾਣੀਹਾਰ ਬਣ ਕੇ ਤਿਆਰ ਹੈ। ਬਹੁਤ ਸੋਹਣਾ ਡਿਜ਼ਾਈਨ ਹੈ। ਸੋ ਆਪਾਂ ਨੈਕਸਟ ਰਾਣੀਹਾਰ ਦੀ ਗੱਲ ਕਰਦੇ ਹਾਂ ਜੀ। ਨੈਕਸਟ ਡਿਜ਼ਾਈਨ ਆਪਾਂ ਨੇ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਹੀ ਨਿਊ ਡਿਜ਼ਾਈਨ ਹੈ ਰਾਣੀਹਾਰ ਦਾ। ਤੁਸੀਂ ਦੇਖ ਸਕਦੇ ਹੋ ਟਿੱਕਾ ਦੇਖੋ ਤੁਸੀਂ, ਰਾਊਂਡ ਸ਼ੇਪ ਦੇ ਵਿੱਚ ਹੈ ਜੀ, ਸੈਂਟਰ ਦੇ ਵਿੱਚ ਇੱਕ ਆਪਣੇ ਪੀਕੌਕ ਐਡ ਕੀਤਾ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ, ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਸਾਈਜ਼ ਟਿੱਕੇ ਦਾ। ਤੇ ਬਾਕੀ ਰਾਣੀਹਾਰ ਤੁਸੀਂ ਦੇਖ ਸਕਦੇ ਹੋ, ਇਹ ਥੋੜ੍ਹਾ ਚੇਂਜ ਕੀਤਾ ਆਪਾਂ ਨੇ, ਇੱਥੇ ਪੀਕੌਕ ਵਾਲੇ ਜਿਹੜੇ ਹੈਗੇ ਨੇ ਰਾਊਂਡ ਸ਼ੇਪ ਦੇ ਵਿੱਚ ਪੀਸ ਆਪਾਂ ਨੇ ਐਡ ਕਰਤੇ। ਤੇ ਹੁਣ ਆਪਾਂ ਏਅਰਿੰਗਸ ਦੀ ਗੱਲ ਕਰ ਲੈਂਦੇ ਹਾਂ। ਸੇਮ ਮੈਚਿੰਗ ਹੈ ਜੀ ਟਿੱਕੇ ਨਾਲ ਦੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ ਕਿਵੇਂ ਫਿਨਿਸ਼ਿੰਗ ਆ ਰਹੀ ਹੈ, ਕਿਵੇਂ ਪ੍ਰੋਪਰ ਬਹੁਤ ਜ਼ਿਆਦਾ ਸੋਹਣਾ ਸੈੱਟ ਬਣਿਆ। ਬਾਕੀ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਡਿਜ਼ਾਈਨ ਕਿਵੇਂ ਦੇ ਲੱਗੇ। ਇੱਕ ਵਾਰੀ ਪ੍ਰੋਪਰ ਦਿਖਾ ਦਿਓ ਸਾਰਾ ਡਿਜ਼ਾਈਨ, ਬ੍ਰਾਈਡਲ ਲੁੱਕ ਹੈ ਜੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੈਡਿੰਗ ਸੀਜ਼ਨ ਸ਼ੁਰੂ ਨੇ, ਸੋ ਤੁਸੀਂ ਵੀ ਡਿਜ਼ਾਈਨ ਰਾਣੀਹਾਰ ਵਗੈਰਾ ਬਾਏ ਕਰਨੇ ਹੋਣੇ ਆ, ਹੈ ਨਾ। ਸੋ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਸ਼ੋਪ ਦੇ ਉੱਪਰ, ਤੁਹਾਨੂੰ ਐਵੇਂ ਦੇ ਸੋਹਣੇ ਸੋਹਣੇ ਰਾਣੀਹਾਰ ਆਪਾਂ ਬਣਾ ਕੇ ਦੇਵਾਂਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਪੁਰਾਣੇ ਸਾਡੇ ਪੜਦਾਦਾ ਜੀ, ਸਾਡੇ ਦਾਦਾ ਜੀ, ਸੋ ਤੁਹਾਡੀ ਸੇਵਾ ਡਿਊਟੀ ਜਿਹੜੀ ਹੈਗੀ ਆ ਉਹ ਪੂਰੀ ਨਿਭਾ ਕੇ ਗਏ ਨੇ। ਸੋ ਹੁਣ ਸਾਡੇ ਫਾਦਰ ਸਾਹਿਬ ਤੇ ਸਾਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਤੇ ਤੁਹਾਡੇ ਨਾਲ ਅਸੀਂ ਹਰ ਜਿਵੇਂ ਤੁਸੀਂ ਕਹੋਗੇ ਡਿਜ਼ਾਈਨ ਤੁਹਾਨੂੰ ਉਵੇਂ ਰੈਡੀ ਕਰਕੇ ਦੇਵਾਂਗੇ, ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਸੋ ਆਪਾਂ ਡਿਜ਼ਾਈਨ ਇੱਕ ਵਾਰੀ ਫੇਰ ਦੇਖਦੇ ਹਾਂ। ਤੇ ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਪੁਰਾਣੇ ਸਮੇਂ ਤੋਂ ਹੀ ਅਸੀਂ ਡਿਜ਼ਾਈਨ ਜਿਹੜੇ ਹੈਗੇ ਨੇ ਜੀ ਆਪਣੇ ਹੱਥ ਨਾਲ ਹੀ ਰੈਡੀ ਕਰਦੇ ਹਾਂ, ਹੈ ਨਾ। ਓਨਲੀ ਹੈਂਡਮੇਡ ਜੁਐਲਰੀ ਹੈ, ਆਪਾਂ ਖੁਦ ਹੀ ਡਿਜ਼ਾਈਨ ਜਿਹੜੇ ਹੁੰਦੇ ਨੇ ਜੀ ਅਸੀਂ ਖੁਦ ਹੀ ਰੈਡੀ ਕਰਦੇ ਹਾਂ ਆਪਣੇ ਹੱਥ ਨਾਲ। ਜਿਹੜੇ ਡਿਜ਼ਾਈਨ ਹੈਗੇ ਨੇ ਸਾਰੇ ਆਪਾਂ ਹੱਥ ਨਾਲ ਹੀ ਡਿਜ਼ਾਈਨ ਜਿਹੜੇ ਹੁੰਦੇ ਆ ਰੈਡੀ ਕਰਦੇ ਹਾਂ ਜੀ। ਤੇ ਸੋ ਅਗਰ ਆਪਾਂ ਉਹਨਾਂ ਦੀ weight ਦੀ ਗੱਲ ਕਰਦੇ ਹਾਂ, ਇਹ 70 ਗ੍ਰਾਮ ਦੇ ਵਿੱਚ ਸੈੱਟ ਰੈਡੀ ਹੈ ਜੀ। 70 ਗ੍ਰਾਮ, ਇਹ ਵਾਲਾ ਵੀ ਸੈੱਟ ਵੀ 70 ਗ੍ਰਾਮ ਦਾ ਜੀ, ਯਾਨੀ ਕਿ ਟੋਟਲ 7 ਕੁ ਤੋਲਿਆਂ ਦਾ ਜਿਹੜਾ ਹੈਗਾ ਉਹ ਕੰਪਲੀਟ ਜਿਹੜਾ ਹੈਗਾ ਰਾਣੀਹਾਰ ਤਿਆਰ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਬਣੇ ਨੇ।
ਬਹੁਤ ਹੀ ਪਿਆਰੀ ਲੁੱਕ ਆ ਰਹੀ ਹੈ ਰਾਣੀਹਾਰ ਦੀ। 22 ਕੈਰਟ ਹੋਲਮਾਰਕ ਦੇ ਵਿੱਚ ਬਣਿਆ ਹੋਇਆ ਜੀ। ਸੋ ਤੁਸੀਂ ਵੀ ਜਲਦੀ ਤੋਂ ਜਲਦੀ ਸੈੱਟਾਂ ਨੂੰ ਬਾਏ ਕਰੋ, ਬਣਵਾਓ। ਤੁਸੀਂ ਆਰਡਰ ਵੀ ਕਰ ਸਕਦੇ ਹੋ। ਸਾਡੇ ਨੰਬਰ ਦਿੱਤੇ ਹੋਏ ਨੇ ਸਕਰੀਨ ਦੇ ਉੱਤੇ, ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, WhatsApp 'ਤੇ ਕਾਲ ਕਰ ਸਕਦੇ ਹੋ, ਡਾਇਰੈਕਟ ਵੀ ਕਾਲ ਕਰ ਸਕਦੇ ਹੋ। ਸੋ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਹੋਵੇ, ਕਿੰਨਾ ਵੀ ਪੁਰਾਣਾ ਡਿਜ਼ਾਈਨ ਹੋਵੇ, ਸੋ ਆਪਾਂ ਡਿਜ਼ਾਈਨ ਬਣਾ ਦਾਂਗੇ। ਸਾਡੇ ਕੋਲ ਬੁੱਕਸ ਵੀ ਪਈਆਂ ਨੇ ਹੈਗੀਆਂ ਕਾਫੀ ਪੁਰਾਣੇ ਸਮੇਂ ਦੀਆਂ, ਸਾਡੇ ਦਾਦਾ ਜੀ, ਸਾਡੇ ਪੜਦਾਦਾ ਜੀ ਸਮੇਂ ਦੀਆਂ। ਅਤੇ ਅਸੀਂ ਜਿਵੇਂ ਤੁਸੀਂ ਕਹੋਗੇ ਡਿਜ਼ਾਈਨ, ਪੁਰਾਣੇ ਤੋਂ ਪੁਰਾਣਾ ਡਿਜ਼ਾਈਨ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ। ਸੋ ਜ਼ਰੂਰ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ। ਤੁਹਾਡੇ ਆਪਣੇ ਧਰਮਪਾਲ ਜੁਐਲਰਸ kularan ਵਾਲੇ। ਸਤਿ ਸ਼੍ਰੀ ਅਕਾਲ ਜੀ।